ਨੰਗਲ ਤਹਿਸੀਲ ਦੀ ਹੱਦ ਅੰਦਰ ਪੈਂਦੇ ਪਿੰਡ ਜਾਂਦਲਾ ਵਿਖੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਨਹਿਰ ਉੱਤੇ ਦੋ ਪੁਲ ਬਣਾਏ ਗਏ ਹਨ, ਜਿਸ ਤੋਂ ਬਾਅਦ ਇਹ ਰਸਤਾ ਪਿੰਡ ਜਾਂਦਲਾ ਦੀ ਹੱਦ ਦੇ ਵਿੱਚ ਹੋ ਕੇ ਗੁਜ਼ਰੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ 40 ਤੋਂ 50 ਪਿੰਡਾਂ ਦੇ ਲੋਕ ਇਸ ਰਸਤੇ ਦਾ ਇਸਤੇਮਾਲ ਕਰਨਗੇ, ਜਿਸ ਨੂੰ ਲੈ ਕੇ ਪਿੰਡ ਜਾਂਦਲੇ ਦੇ ਵਿੱਚ ਸੜਕ ਨੂੰ ਚੌੜਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪਰ ਇਸ ਕੰਮ ਦੇ ਵਿੱਚ ਕੁਝ ਵਿਅਕਤੀ ਅੜਿੱਕਾ ਪਾ ਰਹੇ ਹਨ ਤੇ ਉਹਨਾਂ ਵੱਲੋਂ ਨੋਟਿਸ ਵੀ ਰਸਤੇ ਦੇ ਵਿੱਚ ਲਗਾ ਦਿੱਤਾ ਹੈ ਕਿ ਇਸ ਕੰਮ ਨੂੰ ਬੰਦ ਕੀਤਾ ਜਾਵੇ, ਜਦੋਂ ਕਿ ਇਸ ਦੇ ਵਿਰੁੱਧ ਅੱਜ ਸਮੁੱਚੇ ਪਿੰਡ ਵਾਸੀ ਇਕੱਠੇ ਹੋਏ ਤੇ ਉਹਨਾਂ ਮੰਗ ਕੀਤੀ ਹੈ ਕਿ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਗੱਲਬਾਤ ਕਰਦੇ ਪਿੰਡ ਦੇ ਸਰਪੰਚ ਸੰਦੀਪ ਸ਼ਰਮਾ ਨੇ ਦੱਸਿਆ ਕਿ ਉਹ ਨਾਲ ਲੱਗਦੇ ਸਰਕਾਰੀ ਸਕੂਲ ਦੇ ਗੇਟ ਅਤੇ ਦੀਵਾਰ ਨੂੰ ਕੁਝ ਪਿੱਛੇ ਕਰਕੇ ਬਣਾਉਣਾ ਚਾਹੁੰਦੇ ਹਨ ਤਾਂ ਜੋ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ, ਪਰ ਇਸ ਨੂੰ ਲੈ ਕੇ ਕੁਝ ਵਿਅਕਤੀ ਕੰਮ ਕਰਨ ਦੇ ਵਿੱਚ ਅੜਿੱਕਾ ਪਾ ਰਹੇ ਹਨ। ਉਹਨਾਂ ਕਿਹਾ ਕਿ ਰਸਤਾ ਚੌੜਾ ਕਰਨ ਦੇ ਨਾਲ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਵੀ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਮੁੱਚੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇਸ ਕੰਮ ਨੂੰ ਸਹੀ ਤਰੀਕੇ ਨਾਲ ਸ਼ੁਰੂ ਕਰਾਉਣ ਦੀ ਮੰਗ ਕੀਤੀ, ਕਿਉਂਕਿ ਕੁਝ ਵਿਅਕਤੀਆਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਪੰਚ ਸਮੇਤ PWD ਉੱਤੇ ਕੰਮ ਨੂੰ ਬੰਦ ਕਰਾਉਣ ਨੂੰ ਲੈ ਕੇ ਸ਼ਿਕਾਇਤ ਦੇ ਕੇ ਸੰਮਣ ਵੀ ਕਢਵਾ ਦਿੱਤੇ ਹਨ। ਇਸ ਮਾਮਲੇ ਨੂੰ ਲੈ ਕੇ ਅੱਜ PWD ਦੇ ਜੇਈ ਬਲਵਿੰਦਰ ਸਿੰਘ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਕਿਹਾ ਕਿ ਇਸ ਕੰਮ ਨੂੰ ਰੋਕਣ ਦੇ ਲਈ ਕੋਰਟ ਵੱਲੋਂ ਕੋਈ ਵੀ ਸਟੇ ਨਹੀਂ ਦਿੱਤੀ ਗਈ ਤੇ ਉਹਨਾਂ ਵੱਲੋਂ ਜਲਦ ਹੀ ਇਸ ਕੰਮ ਨੂੰ ਪੂਰਾ ਕਰ ਲਿਆ ਜਾਵੇਗਾ। ਵੇਖੋ ਕੀ ਨੇ ਪੂਰੇ ਮੌਕੇ ਦੀਆਂ ਤਸਵੀਰਾਂ ਤੇ ਗੱਲਬਾਤ ਕਰਦਿਆਂ ਵੱਖ-ਵੱਖ ਸਥਾਨਕ ਵਾਸੀਆਂ ਨੇ ਅਤੇ ਪਿੰਡ ਦੇ ਸਰਪੰਚ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਦ ਸਾਨੂੰ ਇੰਨਾ ਹੋ ਗਿਆ, ਖੂਹ 'ਚ ਅਸੀਂ ਉਤਰਦੇ ਤੇ ਇਹ 80-90 ਸਾਲ ਹੋ ਗਏ, ਜਦ ਨਹੀਂ ਗਏ ਇਹਨਾਂ ਨੂੰ। ਨਹੀਂ ਰਹਿਣ ਦੋ ਸਮਾਨ, ਚਲੋ। ਜਦ ਤੱਕ ਸਾਡਾ ਫੈਸਲਾ ਨਹੀਂ ਹੋਇਆ, ਜਦ ਤੱਕ ਨਹੀਂ ਇਹ ਹੈਗਾ। ਜਦ ਸਾਨੂੰ ਇਹ ਮੁੱਦਤਾਂ ਹੋ ਗਈਆਂ ਖੂਹ ਵਿੱਚ ਇਹ ਚੱਲਦਿਆਂ ਨਾ, ਜਦ ਨਾ ਕਿਹਾ ਵੀ ਲਿਆਓ ਤੁਹਾਡੀਆਂ ਭਰੀਆਂ ਘਰੀਂ ਛੱਡ ਆਈਏ ਜਾ ਕੇ। ਹੁਣ ਸਾਡੇ ਜੇ ਰਸਤਾ ਲੱਗੇ ਬਣੇ ਤਾਂ ਹੁਣ ਸਾਰੀ ਤਕਲੀਫ ਹੋ ਗਈ ਜੀ। ਦੁੱਖ ਹੋ ਗਿਆ।
ਫਿਰ ਇੱਧਰ ਦਾ ਕੰਮ ਕਿਉਂ ਰੋਕਿਆ ਗਿਆ? ਇਹ ਜਿਹੜਾ ਬੋਰਡ ਲਾਇਆ ਵਾ, ਇਹ ਜਿਹੜਾ ਮਤਲਬ ਸਾਨੂੰ ਤਾਂ ਪਤਾ ਨਹੀਂ, ਆਪ ਇੰਨਾ ਪਿੰਡ ਖੜਿਆ, ਇਹ ਕਿਸੇ ਨੂੰ ਨਹੀਂ ਪਤਾ ਵੀ ਕਿੰਨ ਲਾਇਆ। ਇਹ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜੇ ਆ ਇਹ ਬੋਰਡ ਲਾਤਾ ਵਾ, ਇਹ ਗੁੰਮਰਾਹ ਕਰ ਰਹੇ ਆ ਔਰ ਕੋਰਟ ਦੀ ਵੀ ਉਲੰਘਣਾ ਕਰ ਰਹੇ ਆ। ਜਦੋਂ ਕੋਰਟ ਤੋਂ ਸਟੇ ਆਰਡਰ ਆਇਆ ਹੀ ਨਹੀਂ ਹੈ ਤੇ ਫਿਰ ਮਤਲਬ ਇਹ ਤਾਂ ਬੋਰਡ ਲਾਉਣ ਦਾ ਲਾ ਸਕਦੇ ਆ, ਇਹਨਾਂ ਨੂੰ ਅਧਿਕਾਰ ਹੈਗਾ।
ਔਰ ਇਸ ਬੋਰਡ ਦੇ ਤਹਿਤ ਤੁਸੀਂ ਕੰਮ ਬੰਦ ਕੀਤਾ ਬਈ ਇਸ ਪਾਸੇ ਦਾ ਜੀ?
ਨਹੀਂ, ਕੰਮ ਨਹੀਂ ਬੰਦ।
ਪਤਾ ਕੀ ਹੈ, ਇੱਥੇ ਹਾਦਸੇ ਹੋ ਰਹੇ ਆ, ਠੀਕ ਹੈ।
ਪਹਿਲਾਂ ਕਲੀਅਰ ਕਰੋ ਕਿੰਨੇ
ਇਹ ਪਬਲਿਕ ਇਸੇ ਕਰਕੇ ਇਕੱਠੀ ਹੋਈ ਤਾਂ ਕਿ ਸੱਟਾਂ ਲੱਗੀਆਂ ਬੰਦਿਆਂ ਦਾ।
ਸਵੇਰੇ ਕੰਮ ਚੱਲਦਾ ਸੀ, ਲੇਬਰ ਮੈਨੂੰ ਲੱਗਦਾ ਭੱਜ ਗਈ ਹੈ ਨਾ।
ਨਹੀਂ,
ਨਹੀਂ, ਉਹ ਪਤਾ ਗੱਲ ਕਿਆ ਹੈ ਜੀ?
ਮੈਂ ਲੇਬਰ ਹੁਣ ਬੁਲਾ ਦਿੰਦਾ, ਕੰਮ
ਨਹੀਂ ਨਹੀਂ, ਕੰਮ ਸ਼ੁਰੂ ਕਰਾਓ ਤੁਸੀਂ, ਕੋਈ ਗੱਲ ਨਹੀਂ।
ਇਤਰਾਜ਼ ਕਰ ਰਹੇ ਕਿ ਉਧਰ ਨਾ ਕਰੋ।
ਜੇ ਸਟੇ ਹੈ ਤਾਂ ਦੋਨਾਂ ਪਾਸੇ ਹੈ, ਤਾਂ ਇੱਕ ਪਾਸੇ ਨਹੀਂ ਨਾ ਹੈਗੀ।
ਵੀ ਲਾ ਦਾਂਗੇ ਆਪਾਂ।
ਹਾਂਜੀ।
ਹਾਂ।
ਠੀਕ ਹੈ, ਕੀ ਦਿੱਕਤ ਹੈ?
ਠੀਕ ਹੈ ਜੀ।
ਕੱਲ ਨੂੰ ਨਾ ਲੱਗੀ ਤਾਂ ਤੁਸੀਂ
ਠੀਕ ਹੈ, ਠੀਕ ਹੈ, ਲਾਓ। ਪਤਾ ਗੱਲ ਕਿਆ ਹੈ, ਅਗਰ ਸਟੇ ਹੈ ਤਾਂ ਦੋਨਾਂ ਪਾਸੇ ਹੈ।
ਅਸੀਂ ਸਾਡੇ ਨਾਲ ਹੈ, ਅਸੀਂ ਸਾਡੇ ਤੁਹਾਡੇ ਨਾਲ ਹੈ।
ਇਹ ਦਿੱਕਤ ਗਈ ਇਸ ਪੁਲ ਦੀ। ਅਸੀਂ ਘਾਹ ਪੱਠੇ ਲੈ ਕੇ ਜਾਂਦੇ ਜੀ, ਸਾਨੂੰ ਇਹ ਟੱਪਣ ਨਹੀਂ ਦਿੰਦੇ ਗੇ ਜੀ ਇੱਥੋਂ। ਸਾਡਾ ਰਸਤਾ ਨਹੀਂ ਸਹੀ ਬਣ ਦੇ ਦਿਆ ਕਰਦੇ ਇਹ। ਇਹ ਚਾਰ ਪੰਜ ਬੰਦੇ ਆ ਜੀ, ਪੰਜ, ਇਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ ਵਾ ਜੀ। ਇਹਨੇ ਐਡੀ ਬੋਰਡ ਲਾ ਦਿੱਤੇ ਵੇ ਜੀ, ਆਖਾ ਅਸੀਂ ਸਟੇ ਕਰਾਈ ਵੀ, ਆਹ ਕਰਾਇਆ ਵਾ, ਕੁਛ ਨਹੀਂ ਜੀ ਕੀਤਾ ਵਾ ਇਹਨਾਂ ਨੇ। ਇਹ ਸਾਨੂੰ ਲੋਕਾਂ ਨੂੰ ਉਹ ਨਹੀਂ ਕਰ ਦਿੰਦੇ ਹੈਗੇ ਜੀ, ਧਮਕੀਆਂ ਦੇ ਰਹੇ ਜੀ ਸਾਨੂੰ ਇਹ। ਇਹ ਸਾਡੇ ਰਸਤੇ ਦਾ ਹੱਲ ਹੋਣਾ ਚਾਹੀਦਾ ਜੀ। ਨਾ ਇਹ ਸਰਕਾਰ ਦਾ ਮੰਨਦੇ, ਕਿਸੇ ਦਾ ਕਹਿਣਾ, ਨਾ ਕਿਸੇ ਦਾ ਵੀ, ਬੰਦਿਆਂ ਦਾ ਵੀ, ਆਪਣੇ ਪਿੰਡ ਦਿਆਂ ਦਾ। ਸਾਡੇ ਇਸ ਰਸਤੇ ਦਾ ਹੱਲ ਹੋਣਾ ਚਾਹੀਦਾ ਜੀ। ਜੀ ਇਹ ਰੈਂਪ ਇਹਨੂੰ ਤਾਂ ਐਡਾ ਰੈਂਪ ਬਣਾਤੇ ਤਾਂ ਗੱਡੀਆਂ ਵੀ ਪਲਟੀਆਂ ਦੋ ਤਿੰਨ, ਕੁਛ ਹੋ ਜਾਵੇ, ਇਹ ਹੈਗੇ ਜ਼ਿੰਮੇਵਾਰ।
ਇੱਥੇ ਸਭ ਠੀਕ ਹੈ।
ਕਦੋਂ ਜੀ ਜੇ ਰਸਤਾ ਕੰਪਲੀਟ ਹੋ ਜਾਊਗਾ ਜੀ, ਅਸੀਂ ਇਹਨਾਂ ਦੇ ਬੇਰੀਆਂ ਪੁੱਤਰਾਂ ਨੂੰ ਨਹੀਂ ਟੱਪਣ ਦੇਵਾਂਗੇ ਜੀ। ਮੈਂ ਲਲਕਾਰ ਕੇ ਕਹਿੰਦੀ, ਮੈਂ ਜਦੋਂ ਰਸਤਾ ਬਣ ਜੂਗਾ, ਮੈਂ ਤਾਂ ਵੀ ਕਹੂੰਗੀ ਵੀ ਬਈ ਇਹ ਬੰਦੇ ਨੂੰ ਉੱਪਰ ਨਹੀਂ ਆਉਣ ਦੇਣਾ। ਅਸੀਂ ਜਿੱਦਾਂ ਮਰਜ਼ੀ ਵੀ ਸੜਕ ਪੂਰੀ ਕਰਵਾਈਏ ਨਾ ਕਰਵਾਈਏ, ਵੀ ਇਹ ਟੱਪਣਾ ਨਹੀਂ ਚਾਹੀਦਾ ਉੱਪਰ ਨੂੰ ਆਪਣੇ ਪਿਤਰਾਂ ਨੂੰ। ਜਾਵੇ ਦਰੋਲੀ ਚ ਜੋੜੀ ਚ ਜਾਵੇ ਜੀ ਇਹ। ਸਾਡਾ ਕਹਿਣ ਦਾ ਉਹ ਮਸਲਾ ਵੀ ਇਹ ਹੋਣਾ ਚਾਹੀਦਾ ਹੱਲ ਸਾਡਾ।
ਸਾਰੇ
ਰਸਤਾ ਖੁੱਲਾ ਹੋਣਾ
ਹੋਵੇ ਜੀ, ਮੈਂ ਪੱਟ ਕੇ ਜਾਊਂਗੀ ਨਾ ਬੋਰਡ ਨੂੰ। ਨਾਲੇ ਜਨਾਨੀਆਂ ਨੂੰ ਪੱਟਣਾ ਹੈ ਬੋਰਡ, ਕੋਈ ਆ ਜਾਵੇ, ਸ਼ੁਕਲ ਆ ਜਾਵੇ, ਜਿਹੜੇ ਮਰਜ਼ੀ ਆ ਜਾਵੇ, ਸਾਨੂੰ ਰੋਕ ਲਵੇ ਇਸ ਵੇਲੇ ਆ ਕੇ। ਹਾਂ, ਇਹ ਕੋਈ ਸਟੇ ਨਹੀਂ ਜੀ ਹੋਈ ਵੀ। ਸਾਨੂੰ ਇਹ ਧਮਕੀਆਂ ਦਿੰਦੇ ਜੀ ਆ ਕੇ ਵੀ ਇੱਥੇ ਸਟੇ ਹੋਈ ਵੀ, ਇਹ ਰਸਤਾ ਬਣਨਾ ਨਹੀਂ ਚਾਹੀਦਾ ਗਾ। ਹਾਂਜੀ, ਇਹ ਸਾਨੂੰ ਟੱਪਣ ਨਹੀਂ, ਸਾਡੇ ਲੋਕਾਂ ਨੇ ਇੱਥੇ ਖੜ ਜਾਂਦੇ ਮੇਰਾ ਆ ਕੇ ਜੀ ਇਹ।
ਰਸਤਾ ਸਾਨੂੰ ਦਿੱਤਾ, ਸਾਨੂੰ ਨਹੀਂ, ਪਹਿਲਾਂ ਫੈਸਲਾ ਕੀਤਾ ਸੀ ਪੁਲ ਬਣਾਉਣਾ ਸੀ। ਹੁਣ ਸਾਡਾ ਪੁਲ ਬਣ ਗਿਆ। ਜਦ ਅਸੀਂ ਰਸਤਾ ਫੈਸਲਾ ਲੱਗਾ, ਉਹ ਤਾਂ ਥੱਲੇ ਆ ਤੇ ਪੰਜਾਂ ਛੇਆਂ ਘਰਾਂ ਨੇ ਸਾਡੀ ਦਿੱਕਤ ਪਾਤੀ। ਇਹ ਤਾਂ ਸਰਕਾਰ ਦੀ ਸਰਕਾਰੀ ਬਣਾਉਣਾ ਚਾਹੁੰਦੀ ਹੈ ਪੁਲ, ਪਰ ਸਰਕਾਰ ਦਾ ਕਹਿਣਾ ਵੀ ਨਾ ਮੰਨਦੇ ਹੈਗੇ ਇਹ। ਠੀਕ ਹੈ, ਇਹ ਹੁਣ ਬੱਚਿਆਂ ਸਕੂਲ ਵੀ ਦਿੱਕਤ ਹੋਇਆ ਕਰਦੀ ਆਉਣ ਜਾਣ ਵਾਸਤੇ। ਇਹ ਤਾਂ ਗੱਡੀਆਂ ਕਈ ਐਕਸੀਡੈਂਟ ਹੋ ਗਏ, ਕਈ ਪਲਟ ਗਈਆਂ ਗੱਡੀਆਂ ਦੋ ਤਿੰਨ। ਬੱਚਿਆਂ ਸਕੂਲ ਤੇ ਗੇਟ ਦਾ ਵੀ ਦਿੱਕਤ ਹੋ ਗਈ ਕੱਢਣ ਵਾਸਤੇ ਇਹਨੂੰ, ਬੱਚੇ ਦੀ ਪੜ੍ਹਾਈ ਵੀ ਦਿੱਕਤ ਹੁੰਦੀ ਹੈਗੀ।
क्या दिक्कत, क्या परेशानी क्या है?
ਪਰੇਸ਼ਾਨੀ ਇਹ ਵੀ ਬੱਚਿਆਂ ਨੂੰ ਨਾ ਗੇਟ ਦਿੰਦੇ ਉਹ ਆਉਣ ਵਾਸਤੇ, ਨਾ ਰੋਡ ਦਿੰਦੇ ਕਿਸੇ ਪਾਸੇ ਨੂੰ। ਹੁਣ ਉਹਨੇ ਰੋਡ ਵਿੰਗ ਰੋਡ ਪਾਤਾ ਉਹਨੇ, ਸਿੱਧਾ ਰੋਡ ਨਹੀਂ ਬਣਨ ਦਿਆ ਸਾਡਾ, ਬਣਨ ਦਿਆ ਕਰਦੇ ਹੁਣ ਹੈਗੇ। ਹੁਣ ਨਹੀਂ ਮਤਲਬ ਸਾਨੂੰ ਚਾਹੀਦਾ ਰਸਤਾ ਸਾਫ ਸੁਥਰਾ ਚਾਹੀਦਾ, ਰਸਤਾ ਸਿੱਧਾ ਰਸਤਾ ਚਾਹੀਦਾ ਸਾਨੂੰ, ਸਾਡੇ ਰਸਤੇ ਸੇਫਟੀ ਹੋਵੇ।
ਸੇਫਟੀ ਹੋਵੇ।
ਕੱਲ ਨੂੰ ਕੁਛ ਵੀ ਸਾਡੇ ਬੱਚਿਆਂ ਨੂੰ ਹੋਵੇ, ਇਹ ਜ਼ਿੰਮੇਵਾਰ ਹੋਣਗੇ ਜੀ।
ਸਾਡੇ ਬੱਚੇ ਨੂੰ ਕੁਛ ਵੀ ਹੋ ਜਾਵੇ,
ਇਹ ਜ਼ਿੰਮੇਵਾਰ ਹੋਣਗੇ ਸਾਡੇ ਬੱਚਿਆਂ ਨੂੰ। ਠੀਕ ਹੈ ਜੀ।
ਖੁੱਲਾ ਡੁੱਲਾ ਬਣਨਾ ਚਾਹੀਦਾ।
ਖੁੱਲਾ ਬਣਨਾ ਚਾਹੀਦਾ ਨਾਲੇ।
ਸਾਨੂੰ 3 ਸਾਲ ਹੋ ਗਏ ਜੀ, ਅਸੀਂ ਇੰਨਾ ਧੱਕੇ ਖਾਂਦੇ ਆਉਣ ਨੂੰ, ਸਾਨੂੰ ਇੰਨੀ ਦਿੱਕਤ ਹੈ ਜਰੋਲੀ
ਪਹਿਲਾਂ ਕਿੰਨੀ ਮੁਸ਼ਕਲ ਆਉਂਦੇ ਤੇ ਜਾਂਦੇ ਤੇ ਜੱਟ ਪੁਲ ਹੁੰਦਾ ਤਾਂ ਸਾਨੂੰ ਇੰਨੀ ਮੁਸ਼ਕਲ ਹੁੰਦੀ ਬੱਚੇ ਆਉਣ ਜਾਣ, ਰਾਤ ਬਾਤ ਅਸੀਂ ਆ ਜਾ ਨਹੀਂ ਸਕਦੇ ਸੀ। ਜਦ ਪੁਲ ਬਣ ਗਿਆ, ਹੁਣ ਅੱਧੇ ਲੋਕਾਂ ਨੂੰ ਹੋ ਗਈ ਵੀ ਤਕਲੀਫ।
ਅਗਲਾ ਤੁਹਾਡਾ ਕੀ?
ਰੋਡ ਜਾਮ ਕਰਾਉਣਾ।
ਅਸੀਂ ਰੋਡ ਜਾਮ ਕਰਾਉਣਾ।
ਅਸੀਂ ਰੋਡ ਪਰ ਲਾਉਂਗੇ ਜੀ ਧਰਨਾ।
ਰੋਡ ਧਰਨਾ ਲਾਉਂਗੇ ਅਸੀਂ, ਰੋਡ ਜਾਮ ਕਰਾਉਂਗੇ
ਅਸੀਂ ਉੱਥੋਂ ਹੀ ਜਾ ਟੱਪੂਗਾ, ਟੱਪਣ ਜਾਊਂਗੇ ਕਿਸੇ ਨੂੰ।
ਕਿੰਨੇ ਕੁ ਪਰਿਵਾਰ ਤੁਹਾਡੇ ਨਾਲ ਹੈ?
ਅਸੀਂ ਸਾਡਾ ਉੱਪਰਲਾ ਪਿੰਡ ਸਾਰਾ ਵੀ ਨਾਲ
ਨਾਲ ਹੈ ਉੱਪਰਲਾ ਪਿੰਡ।
ਅਸੀਂ ਸਾਰਾ ਪਿੰਡ ਜਿਨ੍ਹਾਂ ਨੇ ਸਾਨੂੰ ਦਿੱਕਤ ਹੈ ਜੀ, ਅਸੀਂ ਸਾਰੇ ਇਕੱਠੇ ਆ ਜੀ। ਹਾਂਜੀ।
ਕਿੰਨੇ ਕੁ ਪਿੰਡਾਂ ਨੂੰ ਫਾਇਦਾ ਹੋਣਾ ਸੀ?
ਇਹ ਸਾਰੇ ਪਿੰਡਾਂ ਨੂੰ ਜੀ।
ਸਾਰੇ ਪਿੰਡਾਂ ਨੂੰ, ਜੋਲੀ, ਦਰੋਲੀ, ਕਿਹੜਾ, ਸਾਰੇ ਪਿੰਡਾਂ ਦਾ ਫਾਇਦਾ ਹੈ।
ਫਾਇਦਾ ਹੈ ਜੀ। ਫਾਇਦਾ ਹੈ ਜੀ ਇਸ ਪਿੰਡ ਦਾ।
40 ਪਿੰਡਾਂ ਦਾ ਫਾਇਦਾ ਹੈਗਾ ਇਹ।
ਹਾਂਜੀ, ਨਾਮ ਦੱਸ ਦਿਓ ਤੇ ਪਿੰਡ।
ਨਮਸਕਾਰ ਜੀ, ਮੇਰਾ ਨਾਮ ਸੰਦੀਪ ਕੁਮਾਰ, ਪਿੰਡ ਜਾਂਦਲਾ ਤੋਂ ਸਰਪੰਚ ਹਾਂ। ਤੇ ਅਸੀਂ ਅੱਜ ਇਸ ਪੁਲ ਦੇ ਮਾਮਲੇ 'ਚ ਇਕੱਠੇ ਹੋਏ ਤੇ, ਪੁਲ ਦੇ ਮਾਮਲੇ 'ਚ ਇਕੱਠੇ ਹੋਏ ਤੇ। ਤੇ ਇਹ ਜਿਹੜਾ ਪੁਲ ਬਣ ਰਿਹਾ, ਸਰਕਾਰ ਨੇ 16 ਕਰੋੜ ਰੁਪਇਆ ਲਾ ਕੇ ਦੋਹਾਂ ਨਹਿਰਾਂ ਤੇ ਪੁਲ ਬਣਾਇਆ। ਤੇ ਪਹਿਲਾਂ ਤੋਂ ਹੀ ਜਦੋਂ ਮਤਲਬ ਪੁਲ ਦਾ ਜਿਹੜਾ ਨਕਸ਼ਾ ਹੈ, ਉਹ ਕੁਝ ਹੋਰ ਤਾ ਜੀ। ਤੇ ਇਹ ਜਿਹੜੇ ਚਾਰ ਪੰਜ ਬੰਦੇ ਆ, ਇਹਨਾਂ ਦੇ ਥੋੜੇ ਅੱਗੇ ਘਰ ਆਂਦੇ ਤੇ ਉਹਨਾਂ ਦੀ ਵਜ੍ਹਾ ਨਾਲ ਵੀ ਸਾਡੇ ਘਰ ਨਾ ਵਿੱਚ ਆਣ, ਇਹਨੇ ਨਕਸ਼ਾ ਚੇਂਜ ਕਰਾ ਦਿੱਤਾ। ਜਦੋਂ ਪਹਿਲਾਂ ਜਿਹੜੀ ਸਕੂਲ ਦੀ ਜਗ੍ਹਾ ਉਹ 6 ਮਰਲੇ ਲਈ ਤੀ, 6 ਮਰਲੇ ਲਈ ਤੀ, ਫਿਰ ਜਦੋਂ ਨਕਸ਼ਾ ਚੇਂਜ ਹੋ ਗਿਆ, ਉਹਦੇ ਕਰਕੇ ਸਾਨੂੰ ਥੋੜੀ ਜਿਹੀ ਜਗ੍ਹਾ ਦੀ ਦਿੱਕਤ ਆ ਰਹੀ ਹੈ, ਥੋੜੀ ਜਗ੍ਹਾ ਹੋਰ ਬਣਦੀ ਲੈਣੀ। ਤੇ ਹੁਣ ਇਹ ਬੰਦੇ ਜਿਹੜੇ ਆ, ਉਹ ਕਹਿੰਦੇ ਵੀ ਅਸੀਂ ਹੋਰ ਨਹੀਂ ਵਧਣ ਦੇਣੇ, ਉਸੇ 6 ਮਰਲੇ 'ਚ ਬਣਾਓ ਤੁਸੀਂ ਜਿਹੜਾ ਰਸਤਾ ਹੈ। ਤੇ ਇਹਨਾਂ ਨੂੰ ਮਹਿਕਮੇ ਨੇ 32 ਲੱਖ ਰੁਪਇਆ ਵੀ ਦੇ ਦਿੱਤਾ ਉਹ 6 ਮਰਲੇ ਦਾ, ਤੇ 32 ਲੱਖ ਰੁਪਇਆ ਪੇਮੈਂਟ ਹੋ ਚੁੱਕੀ ਵੀ ਹੈ। ਉਸ ਤੋਂ ਬਾਅਦ ਇਹ ਪੁਲ ਬਣ ਰਿਹਾ ਤਾਂ ਕਦੇ ਕੋਈ ਪਰੇਸ਼ਾਨੀ ਪਾਉਂਦੇ, ਸਿਰਫ ਚਾਰ ਪੰਜ ਬੰਦੇ ਆ, ਬਾਕੀ ਸਾਰਾ ਪਿੰਡ ਇੱਕ ਹੈ। ਸਾਰੇ ਪਿੰਡੋਂ ਖੁਸ਼ੀ ਹੈ ਵੀ ਸਰਕਾਰ ਨੇ ਸਾਨੂੰ ਐਡਾ ਬੜਾ ਪੁਲ ਦੇ ਦਿੱਤਾ। ਇਸ ਪੁਲ ਨਾਲ ਸਾਰਿਆਂ ਨੂੰ ਫਾਇਦਾ ਹੈ। ਆਲੇ ਦੁਆਲੇ ਦੇ 30-40 ਪਿੰਡ ਹੈ ਜਿਹੜੇ, ਉਹ ਇਸੇ ਪੁਲ ਤੇ ਟੱਪਣਗੇ, ਕਿਉਂਕਿ ਜਿੰਨੇ ਵੀ ਪਹਿਲਾਂ ਪੁਰਾਣੇ ਪੁਲ ਬਣੇ ਆ, ਉਹ ਸਾਰੇ ਡੈਮੇਜ ਹੋ ਚੁੱਕੇ ਆ। ਤੇ ਇਹ ਪੁਲ ਹੁਣ ਡਾਇਰੈਕਸ਼ਨ ਚੇਂਜ ਹੋਣੇ ਕਰਕੇ ਜਿਹੜੀ ਸਕੂਲ ਦੀ ਹੈ, ਥੋੜੀ ਜਿਹੀ ਰਸਤੇ ਦੀ ਪ੍ਰੋਬਲਮ ਆ ਰਹੀ ਹੈ। ਰਸਤਾ ਇਹ ਕਹਿੰਦੇ ਵੀ 11 ਫੁੱਟ ਬਣਾਓ ਜਿਹੜਾ ਟਰਨ ਹੈ। ਹੁਣ ਤੁਸੀਂ ਦੱਸੋ ਵੀ 11 ਫੁੱਟ ਦੇ ਵਿੱਚ ਟਰਨ ਦੇ ਵਿੱਚ ਕੋਈ ਬੜੀ ਗੱਡੀ ਟੱਪ ਸਕਦੀ ਹੈ? ਔਰ ਹੈਵੀ ਟਰਨ ਹੈ, ਸਿੱਧੀ ਤਾਂ ਜਾ ਸਕਦੀ ਹੈ ਪਰ ਟਰਨ ਦੇ ਉੱਤੇ ਨਹੀਂ ਜਾ ਸਕਦੀ। ਦੂਜਾ, ਜਦੋਂ ਟ੍ਰੈਫਿਕ ਵਧਣੀ, ਇਹ ਸਕੂਲ ਦਾ ਜਿਹੜਾ ਗੇਟ ਹੈ, ਇਹ ਕਹਿੰਦੇ ਵੀ ਗੇਟ ਹੈ ਬਿਲਕੁਲ ਰੋਡ ਦੇ ਨਾਲ ਲਾਇਆ ਜਾਵੇ। ਅਸੀਂ ਕਹਿੰਦੇ ਵੀ ਥੋੜਾ ਜਿਹਾ ਪਿੱਛੇ ਹਟਾ ਕੇ ਲਾਇਆ ਜਾਵੇ, ਤਾਂ ਜੋ ਬੱਚੇ ਆ ਜਿਹੜੇ ਉਹ ਬਾਹਰ ਖੜ ਕੇ ਦੇਖ ਕੇ ਰੋਡ ਤੇ ਚੜ੍ਹਨ, ਕੋਈ ਗੱਡੀ ਸਕੂਲ ਚੋਂ ਨਿਕਲਦੀ ਜਾਂ ਅੰਦਰ ਵੜਦੀ ਹੈ, ਉਹ ਸੇਫ ਰਹੇ। ਕਿਉਂਕਿ ਜਦੋਂ ਟ੍ਰੈਫਿਕ ਵਧਣੀ, ਬੜੀਆਂ ਗੱਡੀਆਂ ਉੱਪਰ ਤੇ ਉਤਰਾਈ ਪੈਂਦੀ ਹੈ, ਤੇ ਉਤਰਾਈ ਦੇ ਵਿੱਚ ਮੰਨ ਲਓ ਬ੍ਰੇਕ ਫੇਲ ਹੋ ਗਈ ਕਿਸੇ ਦੀ, ਬੱਚੇ ਅੱਗੇ ਖੜੇ ਹੋਣ ਤਾਂ ਕਿਆ ਕਰ ਸਕਦਾ ਕੋਈ? ਜੇ ਜਗ੍ਹਾ ਹੋਊਗੀ ਤਾਂ ਪਿੱਛੇ ਨੂੰ ਹਟ ਤਾਂ ਸਕਦੇ ਆ। ਜਦੋਂ ਦੀਵਾਰ ਹੋਣੀ ਸਕੂਲ ਦੀ ਤਾਂ ਬੱਚਿਆਂ ਨੇ ਕਿੱਥੇ ਨੂੰ ਜਾਣਾ? ਅਸੀਂ ਇਹ ਸਾਰੀ ਮਤਲਬ ਜਿਹੜੀ ਕੰਡੀਸ਼ਨ ਨੂੰ ਸੋਚਦੇ ਹੋਏ ਅਸੀਂ ਕਹਿੰਦੇ ਵੀ ਜੋ ਸਹੀ ਤਰੀਕੇ ਨਾਲ ਬਣਦੀ ਹੈ, ਉਹ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਔਰ ਜਿਹੜੀ ਇਹ ਸਕੂਲ ਦੀ ਜਗ੍ਹਾ ਹੈ, ਕਿਸੇ ਦੀ ਉਹ ਨਹੀਂ ਹੈ, ਪਰਸਨਲ ਨਹੀਂ ਹੈਗੀ। ਇਹ ਜਦੋਂ ਮੁਰੱਬਾਬੰਦੀ ਹੋਈ, ਉਸ ਟਾਈਮ ਸਾਰੇ ਪਿੰਡ ਦੇ ਮਤਲਬ ਥੋੜਾ ਥੋੜਾ ਰਕਬਾ ਲੈ ਕੇ ਇਹ ਘੱਟ ਹੋਈਆਂ ਸੀ ਸਾਂਝੀ ਜਗ੍ਹਾ। ਇਹ ਜੁਮਲਾ ਮੁਸ਼ਤਰਕਾ ਮਾਲਕਾਨ ਜਗ੍ਹਾ ਹੈ, ਠੀਕ ਹੈ ਜੀ। ਔਰ ਮਹਿਕਮਾ ਤਲੀਮ ਹੈ। ਇਹ ਪਹਿਲਾਂ ਸਕੂਲ ਵੀ ਜਿਹੜਾ ਹੈ ਸਾਂਝੇ ਮਤਲਬ ਪਬਲਿਕ ਵਾਸਤੇ ਹੈ, ਤੇ ਇਹ ਰਸਤਾ ਵੀ ਸਾਂਝੀ ਪਬਲਿਕ ਵਾਸਤੇ ਹੀ ਬਣਨਾ।
ਭਾਈ, ਜਿਹੜਾ ਇਹ ਪੁਲ ਬਣਿਆ ਨਾ ਜੀ ਆਪਣਾ, ਮੇਰਾ ਨਾਮ ਸੁਰਿੰਦਰ ਕੁਮਾਰ, ਪਿੰਡ ਜਾਂਦਲਾ।
ਇਹ ਜਿਹੜਾ ਪੁਲ ਬਣਿਆ ਨਾ ਜੀ, ਬਹੁਤ ਵਧੀਆ ਪੁਲ ਬਣਾਇਆ ਇਹ। ਇਹ ਘੱਟੋ ਘੱਟ 40 ਪਿੰਡਾਂ ਨੂੰ ਲਗਭਗ ਜੋੜੂਗਾ ਇਹ ਪਿੰਡ ਪੁਲ ਜੀ। ਇਸ ਪੁਲ ਨੂੰ ਜਲਦੀ ਤੋਂ ਜਲਦੀ ਤਿਆਰ ਕਰਨ ਵਾਸਤੇ ਨੇ ਮੰਤਰੀ ਸਾਹਿਬ ਨੇ ਖਾਸ ਨਿਰਦੇਸ਼ ਦਿੱਤੇ ਹੋਏ ਨੇ ਵੀ ਜਲਦੀ ਤਿਆਰ ਕਰਵਾਓ ਇਹ ਪੁਲ ਨੂੰ। ਨਾਲ ਇੱਥੇ ਸਕੂਲ ਲੱਗਦਾ ਜੀ ਬਿਲਕੁਲ। ਹੁਣ ਜਿਹੜਾ ਅਸਲੀ ਮੰਤਵ ਇਹ ਹੈ ਕਿ ਜਿਹੜੇ ਅਸੀਂ ਇਕੱਠੇ ਹੋਏ, ਇਸ ਕਰਕੇ ਹੋਏ ਕਿ ਇੱਕ ਇਹ ਰਸਤਾ ਸਲਿੱਪ ਰੋਡ ਹੈ ਜਿਹੜਾ ਕਿ ਦੜੋਲੀ ਤਰਫ ਜਾ ਰਿਹਾ। ਇਸੇ ਰੋਡ ਦੇ ਚੱਕਰ ਕਰਕੇ ਮਤਲਬ ਲੜਾਈ ਪੈਦਾ ਹੋ ਗਈ ਇੱਥੇ। ਜਿਹੜੇ ਬੰਦੇ ਸ਼ਰਾਰਤੀ ਅਨਸਰ ਹੈਗੇ ਆ, ਉਹ ਬੜੇ ਸੋਹਣੇ ਪਹਿਲਾਂ ਵਧੀਆ ਚੱਲੇ ਵੇ ਤੇ ਸਾਰਾ ਕੁਝ ਠੀਕ ਚੱਲ ਰਿਹਾ ਤਾਂ ਉਹਨਾਂ ਦੇ ਵੀ ਘਰ ਬਚਾਏ ਆ, ਪੁਲ ਦਾ ਨਕਸ਼ਾ ਚੇਂਜ ਹੋਇਆ, ਉਹ ਆਪਣਾ ਮਤਲਬ ਸਾਰਾ ਸੇਫ ਹਰੇਕ ਚੀਜ਼ਾਂ ਦੇਖਦੇ ਹੋਏ ਲਾਸਟ ਵਿੱਚ ਹੁਣ ਇੱਕ ਰਸਤਾ ਰਹਿ ਗਿਆ ਤਾ ਸਲਿੱਪ ਰੋਡ ਔਰ ਇੱਕ ਸਕੂਲ ਦਾ ਗੇਟ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜਾ ਸਕੂਲ ਦਾ ਗੇਟ ਹੈ ਉਹ ਵੀ ਸੇਫ ਬਣਾਇਆ ਜਾਵੇ, ਪਿੱਛੇ ਹਟਾ ਕੇ ਬਣਾ ਲਓ, ਔਰ ਜਿਹੜਾ ਸਲਿੱਪ ਰੋਡ ਹੈ ਵਧੀਆ ਤਰੀਕੇ ਨਾਲ ਰਸਤਾ ਖੋਲ੍ਹ ਦਿਓ ਕਿ ਕੱਲ੍ਹ ਨੂੰ ਕਿਸੇ ਨੂੰ ਦਿੱਕਤ ਨਾ ਆਵੇ। ਇਹ ਟ੍ਰੈਫਿਕ ਇੱਥੇ ਵਧਣੀ ਹੀ ਵਧਣੀ ਹੈ। ਬਾਕੀ ਸਾਈਡਾਂ ਦੇ ਜਿਹੜੇ ਜਿੰਨੇ ਵੀ ਪੁਲ ਆ ਸਾਰੇ ਖਤਮ ਹੀ ਹੋ ਗਏ ਇੱਕ ਤਰ੍ਹਾਂ ਦੇ। ਇਹੀ ਪੁਲ ਹੁਣ ਚੱਲੂਗਾ ਬਹੁਤ ਵਧੀਆ ਤਰੀਕੇ ਨਾਲ, ਜ਼ਿਆਦਾ ਟ੍ਰੈਫਿਕ ਹੋਣੀ। ਬਸ ਉਹਦੇ ਬਾਅਦ ਪਤਾ ਨਹੀਂ ਇਹਨਾਂ ਨੂੰ ਕਿਆ ਹੋਇਆ ਕਿਆ ਨਹੀਂ, ਆਪਸੀ ਰੰਜਿਸ਼ਾਂ ਕੋਈ ਹੈਗੀਆਂ। ਸਾਡੇ ਦੋ ਬੰਦਿਆਂ ਦੇ ਬਾਈ ਨੇਮ ਸੰਮਣ ਕਢਾਤੇ ਨਾਲ ਕੰਪਨੀ ਨੂੰ ਅਟੈਚ ਕਰਕੇ, ਨਾਲ PWD ਨੂੰ ਕਰਕੇ। ਉਹ ਤੋਂ ਬਾਅਦ ਇੱਕ ਬੋਰਡ ਵੀ ਲਾਤਾ ਜੀ ਨੇ ਇੱਥੇ ਅਦਾਲਤੀ ਸੂਚਨਾ ਦਾ। ਸਟੇ ਇਹਨਾਂ ਨੂੰ ਹੈ ਨਹੀਂ ਮਿਲੀ ਵੀ, ਨਾ ਇਹ ਸਟੇ ਲਿਆ ਪਾਏ। ਇਹ ਚੀਜ਼ਾਂ ਮਤਲਬ ਕਰ ਰਹੇ ਆ, ਇਹ ਬਣਦੀ ਕਾਨੂੰਨੀ ਕਾਰਵਾਈ ਚਾਹੀਦੀ ਨਾ, ਪਰ ਤੰਗ ਪਰੇਸ਼ਾਨ ਕਰ ਰਹੇ। ਰੌਲਾ ਇਹ ਪਾਤਾ ਵੀ ਕੰਮ ਬੰਦ ਹੈ ਜੀ, ਬੰਦ ਹੈ। ਹੁਣ ਅੱਜ ਦੇਖੋ ਉਹ ਪਰਲੀ ਸਾਈਡ ਤੇ ਕੰਮ ਚਲਾ ਰਹੇ, ਜਿਹੜਾ ਜ਼ਰੂਰੀ ਕੰਮ ਹੈ ਉਹ ਨਹੀਂ ਕਰ ਰਹੇ, ਉਹ ਪਰਲੀ ਸਾਈਡ ਤੇ ਤਿਆਰ ਕਰਨਾ ਸ਼ੁਰੂ ਕਰਤਾ। ਪੱਟ ਪਟਾਈ ਕਰਕੇ ਇੰਨਾ ਖਲਾਰਾ ਪਾਇਆ ਵਾ, ਡਿੱਗੀ ਜਾਂਦੇ। 2 ਦਿਨ ਪਹਿਲਾਂ ਇੱਥੇ ਟੈਂਪੂ ਵਗੈਰਾ ਪਲਟੇ, ਅੱਜ ਫੇਰ ਸਾਡੇ ਸਾਹਮਣੇ ਇੱਥੇ ਅੱਖਾਂ ਸਾਹਮਣੇ ਮੋਟਰਸਾਈਕਲ ਵਾਲੇ ਪੁੱਠੇ ਹੋ ਗਏ ਜੀ। ਦੱਸੋ ਕਿਆ ਕਰ ਸਕਦੇ? ਸਾਡਾ ਕੋਈ ਮਤਲਬ ਨਹੀਂ ਹੈ ਕਿਸੇ ਨਾਲ ਲੜਾਈ ਝਗੜੇ ਦਾ। ਅਸੀਂ ਕਹਿੰਦੇ ਇਹ ਸਕੂਲ ਦਾ ਗੇਟ ਹੈ ਜੋ ਬੱਚਿਆਂ ਦੀ ਸੇਫਟੀ ਰੱਖੀ ਜਾਵੇ ਔਰ ਰਸਤਾ ਖੁੱਲ੍ਹਾ ਡੁੱਲਾ ਦੇ ਦਿਓ, ਬਾਕੀ ਹੋਰ ਕੁਝ ਨਹੀਂ ਹੈ ਜੀ। ਇਹਨੂੰ ਛੇਤੀ ਤੋਂ ਛੇਤੀ ਕਰ ਦਿਓ। ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਮਾੜੇ ਧਿਆਨ ਨਾਲ ਜੀ ਇਹਨੂੰ ਗੁਜ਼ਾਰਿਸ਼ ਹੈ, ਇਹਨੂੰ ਕਰ ਦਿਓ ਕੰਪਲੀਟ ਜੋ ਵੀ ਹੈ। ਬਸ ਇਹ ਮੁੱਦਾ ਜੀ।
ਪਿੰਡ ਜਾਂਦਲਾ ਅੱਪਰ ਦਾ ਸਰਪੰਚ ਗੀਤਾ ਰਾਮ। ਇਹ ਜੋ ਪੁਲ ਬਣਿਆ, ਇਹ ਕੋਈ ਸਾਡਾ ਇੱਕ ਪਿੰਡ ਵਾਸਤੇ ਨਹੀਂ ਹੈ। ਇਹ ਘੱਟੋ ਘੱਟ 35-40 ਪਿੰਡਾਂ ਦਾ ਭਲਾ ਹੋਇਆ ਹੈ। ਸਰਕਾਰ ਦਾ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ। ਪਰ ਹੁਣ ਇਹ ਥੋੜ੍ਹਾ ਜਿਹਾ ਕੰਮ ਕਰਕੇ ਰੁਕ ਗਿਆ। ਇਹ ਜੋ ਰੈਂਪ ਔਰ ਜਾਂ ਇਹ ਰੋਡ ਜੋ ਸਾਹਮਣੇ ਤੁਸੀਂ ਦੇਖ ਰਹੇ ਹਨ, ਇਹ ਸਕੂਲ ਦੀ ਜਗ੍ਹਾ ਵਿੱਚ ਆ ਗਏ। ਕੁਝ ਲੋਕ ਹੈ ਜਿਹੜੇ ਕਹਿ ਰਹੇ ਕਿ ਇਹ ਜਗ੍ਹਾ ਸਾਡੀ ਮਲਕੀਤ ਹੈ, ਅਸੀਂ ਇਸ ਕੰਮ ਤੇ ਰੋਕ ਲਗਾ ਦਿੱਤੀ। ਉਹ ਵੀ ਇੱਕ ਝੂਠ ਹੈ ਜੋ ਅਦਾਲਤੀ ਸੂਚਨਾ ਸਾਹਮਣੇ ਬੋਰਡ ਤੇ ਲਾਈ ਹੋਈ ਹੈ। ਔਰ ਕੋਈ ਸਾਨੂੰ ਕੋਈ ਅਲਟੀਮੇਟ, ਕੋਈ ਨੋਟਿਸ, ਕੋਈ ਹੋਰ ਕੋਈ ਚਿੱਠੀ ਪੱਤਰ ਅਦਾਲਤ ਵੱਲੋਂ ਸਾਨੂੰ ਕਿਸੇ ਨੂੰ ਵੀ ਨਹੀਂ ਆਇਆ ਕਿ ਇਹ ਕੰਮ ਬੰਦ ਕੀਤਾ ਜਾਵੇ। ਕੋਈ ਜਿਹਨੂੰ ਅਸੀਂ ਸਟੇ ਆਰਡਰ ਕਹਿੰਦੇ ਹਨ, ਸਾਡੇ ਕੋਲ ਕੋਈ ਆਰਡਰ ਨਹੀਂ ਹੈ। ਬਟ ਡਿਪਾਰਟਮੈਂਟ ਨੇ ਉਹ ਬੋਰਡ ਦੇਖ ਕੇ ਸਾਰਾ ਕੰਮ ਬੰਦ ਕਰ ਦਿੱਤਾ। ਇਹ ਜਗ੍ਹਾ ਜਿਹੜੀ ਹੈ, ਇਹਨਾਂ ਦੇ ਬਜ਼ੁਰਗਾਂ ਨੇ ਸਕੂਲ ਵਾਸਤੇ ਦਾਨ ਦਿੱਤੀ ਸੀ ਔਰ ਉਹ ਜਿਹੜੀਆਂ ਫਰਦਾਂ ਹੈ, ਜੁਮਲਾ ਮੁਸ਼ਤਰਕਾ, ਜੁਮਲਾ ਮਾਲਕੀਨ ਲਿਖਿਆ ਹੋਇਆ ਥਾ। ਔਰ ਅਸੀਂ ਜਦੋਂ ਹੁਣ ਫਰਦ ਕੱਢੀ ਤਾਂ ਹੁਣ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਕਿਆ ਮਕਬੂਜਾ, ਹਾਂ, ਮਹਿਕਮਾ ਤਲੀਮ ਲਿਖਿਆ ਹੋਇਆ ਹੈ।
ਸਕੂਲ ਦਾ, ਸਕੂਲ ਮਹਿਕਮਾ ਤਲੀਮ ਹੈ।
ਸੋ ਅਸੀਂ ਚਾਹੁੰਦੇ ਹਨ ਕਿ ਸਾਡਾ ਪੁਲ ਨਾਲ ਸੰਬੰਧ ਹੈ, ਜਗ੍ਹਾ ਸਾਡੀ, ਨਾ ਅਸੀਂ ਘਰ ਨੂੰ ਲੈ ਕੇ ਜਾਣੀ, ਨਾ ਕਿਸੇ ਹੋਰ ਨੇ ਲੈ ਕੇ ਜਾਣੀ। ਇਹ ਲੋਕਾਂ ਦੇ ਭਲੇ ਵਾਸਤੇ ਅਸੀਂ ਅੱਗੇ ਆਏ ਹਾਂ ਪੂਰੇ ਪਿੰਡ ਵਾਸੀ, ਤਾਂ ਕਿ ਕੋਈ ਇੱਥੇ ਹਾਦਸਾ ਨਾ ਹੋਵੇ, ਬੱਚੇ ਸਾਡੇ ਸੇਫ ਰਹਿਣ। ਬੱਚੇ ਵੀ ਇੱਥੇ ਵੱਧ ਤੇ ਵੱਧ ਪਿੰਡ ਜਾਂਦਲਾ ਉੱਪਰ ਦੇ ਪੜ੍ਹਦੇ ਹਨ, ਥੱਲੇ ਵਾਲੇ ਪਿੰਡ ਦੇ ਮੁਸ਼ਕਲ ਨਾਲ 2 ਜਾਂ 3 ਬੱਚੇ ਆ ਰਹੇ ਇੱਥੇ। ਪੂਰਾ ਪਿੰਡ ਜਾਂਦਲਾ ਉੱਪਰ ਦੇ ਬੱਚੇ ਪੜ੍ਹਿਆ ਕਰਦੇ ਹਨ। ਸਾਨੂੰ ਇਹ ਚਿੰਤਾ ਹੈ ਜਿਸ ਤਰ੍ਹਾਂ ਨਾਲ ਗੇਟ ਇਹ ਚੁਰਸਤੇ ਤੇ ਲਾ ਰਹੇ ਹਨ ਜਾ ਕੇ, ਤੇ ਬੱਚਿਆਂ ਨੂੰ ਖਤਰਾ ਐਕਸੀਡੈਂਟ ਦਾ ਪੂਰਾ ਬਣਿਆ ਹੋਇਆ ਹੈ। ਸੋ ਸਾਰੇ ਅਸੀਂ ਮਿਲ ਕੇ ਇਹ ਮੁੱਦਾ ਚੱਕਦੇ ਹਨ ਕਿ ਬੱਚਿਆਂ ਨੂੰ ਸੇਫ ਕਰੋ, ਪਬਲਿਕ ਨੂੰ ਸੇਫ ਕਰੋ। ਰੋਡ ਜਿਹੜੀ ਹੈ ਜ਼ਰੂਰਤ ਜਿੰਨੀ ਹੈ ਉਨੀ ਜਗ੍ਹਾ ਇਹ ਵਿੱਚੋਂ ਲਈ ਜਾਵੇ, ਵੱਧ ਅਸੀਂ ਨਹੀਂ ਕਹਿੰਦੇ, ਜਿੰਨੀ ਜ਼ਰੂਰਤ ਹੈ ਉਨੀ ਲੈ ਲਈ ਜਾਵੇ ਔਰ ਬੱਚੇ ਸੇਫ ਹੋਣ, ਪਬਲਿਕ ਸੇਫ ਹੋਵੇ। ਧੰਨਵਾਦ ਜੀ।
ਤਕਰੀਬਨ ਕਿੰਨੇ ਕੁ ਪਿੰਡਾਂ ਨੂੰ ਇਸ ਚੀਜ਼ ਦਾ ਫਾਇਦਾ ਹੋਣਾ?
40-45 ਪਿੰਡ, ਜਿੰਨੇ ਵੀ ਪਹਾੜੀ ਪਿੰਡ ਹੈ ਸਾਰੇ ਹੀ, ਔਰ ਗੰਗੂਵਾਲ ਤੋਂ ਲੈ ਕੇ ਰਾਏਪੁਰ ਤੱਕ ਸਾਰੇ ਪਿੰਡ ਤੁਸੀਂ ਗਿਣ ਸਕਦੇ ਹੋ ਕਿੰਨੇ ਪਿੰਡ ਬਣ ਜਾਣੇ। ਇਹ ਪੂਰੇ ਪਹਾੜ ਦੇ ਪਿੰਡ ਸਾਰੇ ਇਸੀ ਪੁਲ ਨੂੰ ਉਹ ਸਾਰੇ ਲਾਭ ਲੈਣਗੇ ਇਹਦਾ। ਔਰ ਇੱਥੇ ਟ੍ਰੈਫਿਕ ਬਹੁਤ, ਆਵਾਜਾਈ ਬਹੁਤ ਜ਼ਿਆਦਾ ਹੋ ਜਾਣੀ ਹੈ, ਕਿਉਂਕਿ ਦੜੋਲੀ ਪਿੰਡ ਦਾ ਜਿਹੜਾ ਪੁਲ ਹੈ ਉਹ ਵੀ ਡੈਮੇਜ ਹੈ, ਬ੍ਰਹਮਪੁਰ ਪਿੰਡ ਦਾ ਵੀ ਪੁਲ ਡੈਮੇਜ ਹੈ।
ਆਰਮੀ ਦੇ ਅੰਡਰ ਵੀ ਹੋ ਰਿਹਾ।
ਸਾਰੇ ਪਿੰਡ ਇੱਥੋਂ ਹੀ ਗੁਜ਼ਰਨਗੇ, ਸਭ ਲੋਕ ਜਿੰਨੇ ਵੀ ਹੈ। ਇਸ ਕਰਕੇ
ਕਿੰਨੇ ਕੁ ਪਰਿਵਾਰਾਂ ਨੇ ਸਹਿਮਤੀ ਜਤਾਈ ਹੈ ਕਿ ਰਸਤਾ ਖੁੱਲ੍ਹਾ ਹੋਣਾ ਚਾਹੀਦਾ?
ਸਾਡਾ ਪਿੰਡ ਦੇ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਾਰੇ ਸਹਿਮਤ ਹਨ ਕਿ ਇਹ ਰਸਤਾ ਪਬਲਿਕ ਦਾ ਸਹੀ ਹੋ ਜਾਵੇ। ਸਾਰੇ ਪਿੰਡ ਦੇ ਲੋਕ ਚਾਹੁੰਦੇ ਹਨ।
ਅੜਿੱਕਾ ਪਾਇਆ ਕਹਿੰਦੇ ਕਿੰਨੇ ਕੁ ਪਰਿਵਾਰ ਆ?
ਇਹ ਮੈਂ ਕਹਿ ਨਹੀਂ ਸਕਦਾ, ਅੰਦਰੀਆਂ ਕਿੰਨੇ ਹੋਣਗੇ ਮੈਨੂੰ ਨਹੀਂ ਪਤਾ, ਪਰ ਜੋ ਸਾਹਮਣੇ ਆਏ ਹਨ ਉਹ ਦੋ ਚਾਰ ਵਿਅਕਤੀ ਹੀ ਹਨ।
ਜੇ ਮੰਨ ਲਓ ਇਹ ਆਪਣਾ ਬੋਰਡ ਨਾ ਹਟਾਉਂਦੇ, ਜਿੱਦਾਂ ਹੁਣ ਸਟੇ ਇਹਨਾਂ ਨੇ ਕਹਿਤੀ ਵੀ ਸਟੇ ਲਈ ਹੈ ਦੂਜੇ ਪਰਿਵਾਰ ਨੇ ਤਾਂ ਫਿਰ ਅਗਲਾ ਸਟੈਪ ਕਿਆ ਹੋਊਗਾ ਤੁਹਾਡਾ?
ਜੀ, ਅਗਲਾ ਸਟੈਪ ਹੁਣ ਮੈਂ ਨਹੀਂ ਲੈ ਰਿਹਾ, ਪਬਲਿਕ ਜੋ ਪਿੰਡ ਵਾਸੀ ਹੈ ਇਹ ਜੋਸ਼ ਦੇ ਵਿੱਚ ਇਹ ਆਪਣੀ ਹੋਸ਼ ਵੀ ਖੋ ਬੈਠਦੇ ਹਨ। ਮੈਂ ਸਰਕਾਰ ਨੂੰ ਵੀ ਇਹ ਦੱਸ ਦੇਣਾ ਚਾਹੁੰਦਾ ਹਾਂ, ਜੋਸ਼ ਦੇ ਵਿੱਚ ਹੋਸ਼ ਵੀ ਖੋ ਬੈਠਦੇ ਹਨ। ਜਦੋਂ ਪਬਲਿਕ ਇਕੱਠੀ ਹੁੰਦੀ ਉਹਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ ਹੈ। ਹੁਣੇ ਹੀ ਤੁਸੀਂ ਦੇਖਿਆ ਹੋਣਾ ਉਹ ਕੰਮ ਬੰਦ ਕਰਾ ਦਿੱਤਾ। ਸਾਡੀ ਨੀਤੀ ਇਹ ਨਹੀਂ ਹੈ ਕਿ ਕੰਮ ਬੰਦ ਹੋਣ ਜਾਂ ਰੋਡ ਬੰਦ ਹੋਣ, ਇਹ ਕਿਤੇ ਇਹੋ ਜਿਹੇ ਕੰਮ ਨਾ ਕਰ ਬੈਠਣ। ਤਾਂ ਕਿ ਮੇਰੇ ਹੱਥ ਜੋੜ ਕੇ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਮੁੱਦੇ ਤੇ ਆ ਕੇ ਥੋੜਾ ਧਿਆਨ ਦੇ ਔਰ ਛੇਤੀ ਤੋਂ ਛੇਤੀ ਦਾ ਹੱਲ ਕਰੋ ਜੀ। ਨਮਸਕਾਰ।
ਆਪਣਾ ਨਾਮ?
ਨਾਮ ਰਾਮ ਸਰੂਪ, ਰਿਟਾਇਰਡ ਲੈਕਚਰਰ, ਪਿੰਡ ਭਾਲੋਵਾਲ। ਬੇਨਤੀ ਹੈ ਕਿ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ PWD ਮਹਿਕਮੇ ਦੁਆਰਾ ਜਿਹੜਾ ਪੁਲ ਉਸਾਰਿਆ ਗਿਆ ਹੈ, ਇਹਦੀ ਜਿਹੜੀ ਚੌੜਾਈ ਹੈ ਉਹ 24 ਫੁੱਟ ਹੈ, ਪਰ ਰਸਤਾ ਜਿਹੜਾ ਹੈ ਐਕਚੁਅਲੀ ਜੋ ਇੱਥੇ ਹੁਣ ਪੋਜੀਸ਼ਨ ਹੈ ਉਹ ਕੋਈ 10-12 ਫੁੱਟ ਹੈ ਔਰ ਇਹ ਚੁਰਸਤਾ ਹੈ। ਚੁਰਸਤੇ ਦੇ ਕਾਰਨ ਜਿਹੜੀਆਂ ਛੋਟੀਆਂ ਗੱਡੀਆਂ ਹੀ ਮੋੜਨੀਆਂ ਇੱਥੇ ਮੁਸ਼ਕਲ ਹੈ, ਵੱਡੀਆਂ ਗੱਡੀਆਂ ਕਿਵੇਂ ਮੋੜੀਆਂ ਜਾਣਗੀਆਂ? ਬਹੁਤ ਵੱਡੀ ਸਮੱਸਿਆ ਹੈ। ਕਈ ਇੰਸੀਡੈਂਟ ਇੱਥੇ ਵਾਪਰ ਚੁੱਕੇ ਆ। ਨਾਲ ਸਕੂਲ ਹੈ, ਛੋਟੇ ਬੱਚੇ ਹੈ, ਛੁੱਟੀ ਹੁੰਦੀ ਹੈ, ਬੱਚੇ ਜਿਹੜੇ ਹੈ ਰਸ਼ਲੀ ਜਿਹੜੇ ਬਾਹਰ ਨੂੰ ਨਿਕਲਦੇ ਹੈ, ਐਕਸੀਡੈਂਟ ਹੋਣ ਦਾ ਖਤਰਾ ਹੈ। ਜਿਹੜੀ ਕੋਈ 19 21 ਜੇਕਰ ਹੁੰਦੀ ਹੈ ਤਾਂ ਇਹਦੇ ਬਾਰੇ 'ਚ ਜਿਹੜਾ ਮਹਿਕਮਾ ਜ਼ਿੰਮੇਵਾਰ ਹੈ। ਸਾਡੀ ਬੇਨਤੀ ਹੈ ਕਿ ਇਸ ਰਸਤੇ ਨੂੰ ਜਿਹੜਾ ਹੈ ਵਿਸ਼ੇਸ਼ ਧਿਆਨ ਦੇ ਕੇ ਇਹਨੂੰ ਉਚੇਚ ਦੇ ਤੌਰ ਤੇ ਜਿਹੜਾ ਹੈ ਮੌਕੇ ਤੇ ਦੇਖਿਆ ਜਾਵੇ ਔਰ ਇਹਦਾ ਜਿਹੜਾ ਗੋਲ ਚੱਕਰ ਹੈ, ਜਿਹੜਾ ਚੁਰਸਤਾ ਹੈ, ਉਹਨੂੰ ਚੌੜਾ ਕੀਤਾ ਜਾਵੇ ਤਾਂ ਕਿ ਗੱਡੀਆਂ ਜਿਹੜੀਆਂ ਹੈ ਉਹ ਸਹੀ ਤਰੀਕੇ ਨਾਲ ਪਾਸ ਹੋ ਸਕਣ, ਕਿਸੇ ਪ੍ਰਕਾਰ ਦਾ ਜਿਹੜਾ ਜਾਨੀ ਮਾਨੀ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ ਤੇ ਬੱਚੇ ਜਿਹੜੇ ਸਾਡੇ ਸੇਫ ਰਹਿਣ। ਇੰਨੀ ਜਿਹੜੀ ਹੈ ਸਾਨੂੰ ਪ੍ਰੋਬਲਮ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਇਹ ਜਿਹੜੀ ਬੇਨਤੀ ਹੈ ਛੇਤੀ ਤੋਂ ਛੇਤੀ ਸਵੀਕਾਰ ਕਰਕੇ ਇਸ ਕੰਮ ਨੂੰ ਚਾਲੂ ਕੀਤਾ ਜਾਵੇ। Thanks.
Rinku.
ਸਤ ਕਰਤਾਰ ਸਿੰਘ।
ਕਿਹੜੇ ਪਿੰਡ ਦੇ ਜੀ?
ਉੱਪਰਲੇ ਜਾਂਦਲੇ ਦਾ।
ਕੀ ਦਿੱਕਤ ਆ ਰਹੀ, ਤੁਸੀਂ ਇੱਥੇ ਇਕੱਠੇ ਹੋਏ ਹੋ ਅੱਜ?
ਸਾਡਾ ਪੁਲ ਦਾ ਕੰਮ ਰੁਕਿਆ ਗਿਆ ਹੈ ਜੀ। ਪੁਲ ਦਾ ਕੰਮ ਰੋਕਿਆ ਵਾ, ਇਸ ਕਰਕੇ ਪਹਿਲਾਂ ਵੀ ਬਹੁਤ ਦਿੱਕਤਾਂ ਆਈਆਂ ਸਾਡੇ ਪੁਲ ਵਾਸਤੇ। ਤੇ ਟ੍ਰੈਫਿਕ ਬਹੁਤ ਹੁੰਦੀ ਹੈ ਇੱਥੇ, ਕਈ ਐਕਸੀਡੈਂਟ ਵੀ ਹੋ ਲਏ ਤਾਂ ਡਿੱਗ ਲਏ ਕਈ ਬੰਦੇ। ਹੁਣ ਅੱਜ ਵੀ ਕੱਲ੍ਹ ਪਰਸੋਂ ਵੀ ਇੱਥੇ ਐਕਸੀਡੈਂਟ ਹੋਣੇ ਤੇ ਬਚਿਆ ਇੱਕ, ਉਹ ਟੈਂਪੂ ਪਲਟ ਚੱਲੇ ਦਾ। ਹੁਣ ਇੱਥੇ ਦੋ ਕੁ ਬੰਦੇ ਫਿਰ ਹੋਏ, ਇਹ ਵੱਜੀ ਜਾਂਦੇ ਤਾਂ ਤਰਾਈ ਉੱਤਰਦੇ ਕੋਈ ਨਾ ਕੋਈ ਵੱਜੀ ਜਾਂਦਾ ਵਿੱਚ ਇਸ ਵਿੱਚ। ਇੱਕ ਫੈਸਲਾ ਹੋਰ ਹੋਇਆ ਤਾਂ ਜੀ ਸਾਡੇ ਪਿੰਡ ਦਾ, ਇਹਨੀ ਪੰਚਾਇਤਾਂ ਨਾਲ ਜਿਵੇਂ ਲਾ ਪੁਲ ਦਾ ਐਕਸੀਅਨ ਸਾਹਿਬ ਸਾਡਾ ਕਹਿੰਦਾ ਵੀ ਤੁਹਾਡਾ ਪੁਲ, ਮੇਰੇ ਪੁਲ ਨੂੰ ਹੱਥ ਨਹੀਂ ਲਾਣਾ, ਜਿਹੜਾ ਇਹਦਾ ਪੁਲ ਪੁਰਾਣਾ ਹੈ ਜੀ। ਉਹ ਐਕਸੀਅਨ ਸਾਹਿਬ ਨੇ ਕਿਹਾ ਤਾਂ ਵੀ ਮੇਰੀ ਗੱਡੀ ਹੇਠ ਟੱਪਣੀ ਚਾਹੀਦੀ, ਤੇ ਹੁਣ ਤੱਕ ਗੱਡੀ ਉਹਦੀ ਕਿਉਂ ਨਹੀਂ ਟੱਪੀ ਹੇਠੀਆਂ? ਨਾ ਉਹਦਾ ਰੈਂਪ ਦਾ ਕੋਈ ਹੱਲ ਕੀਤਾ ਹੀ ਨਹੀਂ, ਨਾ ਕੋਈ ਵਾਸਤਾ ਹੀ ਨਹੀਂ, ਕੋਈ ਗੱਲ ਨਾ ਕੋਈ ਬਾਤ ਹੀ ਨਹੀਂ। ਇਹਦਾ ਹੱਲ ਦੱਸੋ ਜੀ ਕਿਆ ਹੈ ਹੁਣ ਤੁਸੀਂ।
ਜਿਹੜਾ ਸਕੂਲ ਐਲੀਮੈਂਟਰੀ, ਕਿੰਨੇ ਕੁ ਬੱਚੇ ਪੜ੍ਹਦੇ ਆ ਇੱਥੇ?
ਇਹ ਤਾਂ ਬੱਚੇ ਹੋਣੇ 50 ਕੁ ਬੱਚੇ ਹੋਣੇ ਜੀ। ਇੱਥੇ ਸਕੂਲ 'ਚ ਬਹੁਤ ਦਿੱਕਤ ਆ। ਇੱਥੇ ਬੱਚੇ ਆਉਂਦੇ ਆ, ਗੇਟ ਮੂਹਰੇ ਟੱਪਦੇ ਬੱਚੇ, ਕੋਈ ਨਾ ਕੋਈ ਬੱਚਾ ਜੇ ਮਰ ਗਿਆ ਉਹਦਾ ਕੌਣ ਜ਼ਿੰਮੇਵਾਰ ਆ? ਸਰਕਾਰ ਜ਼ਿੰਮੇਵਾਰ ਆ ਕਿ ਜਿਹੜੇ ਕੰਮ ਰੋਕਦੇ ਉਹ ਜ਼ਿੰਮੇਵਾਰ ਹੈ ਇਸ ਦੇ? ਦੱਸੋ ਇਸ ਗੱਲ ਦਾ ਜਵਾਬ ਦਿਓ।
ਜਿਹੜੇ ਕੰਮ ਰੋਕਦੇ ਉਹਨਾਂ ਦੀ ਮਨਸ਼ਾ ਕਿਆ ਲੱਗਦੀ ਤੁਹਾਨੂੰ, ਕਿਆ ਲੱਗਦਾ?
ਉਹ ਕਹਿੰਦੇ ਇਹ ਸਕੂਲ ਦੇ ਮਾਲਕ ਹੈਗੇ ਕਹਿੰਦੇ। ਇਹ ਦੱਸੋ ਕਿ ਵੀ ਕਲੀਅਰ ਹੋਣਾ ਚਾਹੀਦਾ, ਇਹ ਮਾਲਕ ਹੈਗੇ ਜਾਂ ਦਾਨ ਦੇ ਦਿੱਤਾ, ਉਹ ਦਾਨ ਦਾ ਕਿਆ ਮਤਲਬ ਲੱਗਾ ਦੇ ਮੰਗਣੇ ਦਾ ਪਤਾ ਜੇ ਦਾਨ ਕਰਤੀ ਹੁਣ ਆਪਣੀ ਧੀ ਦਿੰਦੇ, ਕੋਈ ਵਾਪਸ ਲੈ ਲੈਂਦੇ ਉਹ? ਉਹਦਾ ਕਿਆ ਮਤਲਬ ਲੱਗਾ? ਜੇ ਦਾਨ ਦੇਤਾ ਦੇਤਾ ਨਾ, ਇਹਨੂੰ ਦਿੱਤਾ ਵਾ ਦਾਨ, ਉਹਦੀ ਪੁਲਿਸ ਦੇ ਪੁਰਖਾਂ ਨੇ ਦਿੱਤਾ ਵਾ, ਕੋਈ ਸਿਆਣੇ ਬੰਦਿਆਂ ਨੇ ਦਿੱਤਾ ਵਾ ਦਾਨ। ਇਹਨੇ ਥੋੜ੍ਹਾ ਦਿੱਤਾ ਸਕੂਲ ਨੂੰ ਦਾਨ, ਇਹ ਕਿਉਂ ਦਿੱਤਾ ਵਾ ਦਾਨ ਹੀ ਨਹੀਂ? ਠੀਕ ਹੈ, ਜੇ ਤੁਹਾਡੀ ਹਿੰਮਤ ਨਹੀਂ ਸੀ, ਕਾਹਨੂੰ ਦਿੱਤਾ ਦਾਨ ਇਸ ਸਕੂਲ ਨੂੰ ਤੁਸੀਂ?
ਜਿਹੜੀ ਚੀਜ਼ ਦਾਨ ਕੀਤੀ ਉਹਦਾ ਕੋਈ ਰਿਟਰਨ ਵਗੈਰਾ ਕੁਝ ਹੈ ਕਿਸੇ ਕੋਲ ਡਾਕੂਮੈਂਟ?
ਇਹ ਤਾਂ ਹੁਣ ਇਹਨਾਂ ਨੂੰ ਹੋਣਾ ਪਤਾ, ਇਹ ਤਾਂ ਮੈਨੂੰ ਪਤਾ ਨਹੀਂ, ਇਸ ਬਾਰੇ ਨਹੀਂ ਪਤਾ। ਉਹ ਸਕੂਲ ਵਾਲਿਆਂ ਕੋਲ ਹੋਣਾ ਕੋਈ ਨਾ ਕੋਈ।
ਬਲਵਿੰਦਰ ਸਿੰਘ ਜੀ, PWD and
ਠੀਕ। ਅੱਜ ਦੇਖਿਆ ਗਿਆ ਜਿੱਦਾਂ ਪਿੰਡ ਦੇ ਪਿੰਡ ਵਾਸੀ ਇਕੱਠੇ ਗਏ ਸੀ, ਕਿਆ ਸੀਗਾ ਰਸਤੇ ਦਾ ਮਸਲਾ, ਗੱਲ ਕਿਆ ਹੈ, ਕੰਮ ਕਾਹਨੂੰ ਰੁਕਿਆ ਵਾ?
ਰਸਤੇ ਦਾ ਮਸਲਾ ਇਹ ਹੈ, ਆਪਾਂ ਨੂੰ ਸੜਕ ਥੋੜੀ ਚੌੜੀ ਕਰਨੀ ਹੈ। ਆਪਾਂ ਇੱਕ ਸਾਈਡ ਦੀ ਪਟਾਈ ਕੀਤੀ ਹੋਈ ਹੈ, ਉਹਦਾ ਕੰਮ ਚੱਲ ਰਿਹਾ ਹੈ।
ਠੀਕ ਹੈ ਜੀ।
ਪਰ ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਕਿ ਪਹਿਲਾਂ ਸਕੂਲ ਵਾਲੀ ਬਾਉਂਡਰੀ ਵਾਲਾ ਇਹਦਾ ਕੰਮ ਕੀਤਾ ਜਾਵੇ।
ਹਾਂ ਹਾਂ ਠੀਕ ਹੈ।
ਹਾਂਜੀ। ਇਹਦਾ ਕੰਮ ਆਪਾਂ ਕੱਲ ਤੋਂ ਸ਼ੁਰੂ ਕਰਵਾ ਦਾਂਗੇ ਜੀ।
ਜੀ, ਜਿੱਦਾਂ ਇਹਨਾਂ ਨੇ ਦੱਸਿਆ ਵੀ ਰਸਤੇ ਦੀ ਜਿਹੜੀ ਦਿੱਕਤ ਵੀ ਆ ਰਹੀ ਹੈ, ਉਹ ਵੀ ਕਲੀਅਰ ਹੋ ਜਾਏਗਾ ਕਿ?
ਹਾਂਜੀ, ਕਲੀਅਰ ਹੋ ਜਾਣੀ ਹੈ ਜੀ। ਅਸੀਂ ਤਾਂ ਖੁਦਾਈ ਜਿਹੜੀ ਉਹਦੇ ਹਿਸਾਬ ਨਾਲ ਹੀ ਕੀਤੀ ਹੈ।
ਅੱਛਾ, ਠੀਕ ਹੈ।
ਸਰ, ਇਹਦੇ ਉੱਪਰ ਕੋਈ ਸਟੇ ਵੀ ਹੈ ਜਿਹੜਾ ਇੱਕ ਬੋਰਡ ਲਗਾਇਆ ਗਿਆ?
ਸਟੇ ਕੋਈ ਨਹੀਂ ਹੈ, ਸਟੇ ਕੋਈ ਨਹੀਂ ਹੈ ਜੀ।
ਇੱਕ ਬੋਰਡ ਲਗਾਇਆ
ਨੋਟਿਸ ਵਗੈਰਾ ਜ਼ਰੂਰ ਆਇਆ ਵੀ ਕਿਸੇ ਨੇ ਕੇਸ ਪਾਇਆ ਹੈ, 18 ਤਰੀਕ ਦੀ ਪਈ ਹੈ। ਆਪਾਂ ਦੇਖ ਲੈਂਦੇ ਹਾਂ ਜੀ ਉਹਦਾ ਨੋਟਿਸ ਦਾ ਵੀ ਜਵਾਬ।
ਠੀਕ ਹੈ, ਫਿਲਹਾਲ ਕੰਮ
ਕੰਮ ਫਿਲਹਾਲ ਚੱਲ ਰਿਹਾ ਜੀ ਕੰਮ।
ਠੀਕ।
ਹਾਂਜੀ।